ਅੱਜ ਕੱਲ੍ਹ ਲੋਕ ਇੱਕ ਦੂਜੇ ਦੀ ਰੀਸ ਬਹੁਤ ਕਰ ਰਹੇ ਆ। ਕੋਈ ਕਿਸ ਕਲਾਕਾਰ ਦੀ ਕਰ ਰਿਹਾ, ਕੋਈ ਕਿਸ ਦੀ ਕਰ ਰਿਹਾ, ਕੋਈ ਆਪਣੇ ਫੇਸ 'ਤੇ ਟੈਟੂ ਬਣਵਾ ਰਿਹਾ। ਪਰ ਇਹਨਾਂ ਦੀ ਬਾਬਤ ਗੁਰਬਾਣੀ ਨੇ ਆਪਾਂ ਨੂੰ ਦੱਸਿਆ ਵਾ ਵੀ ਆਪ ਡੁੱਬੇ ਚੋਹ ਬੇਦ ਮਹਿ ਚੇਲੇ ਦੀਏ ਬਹਾਏ। ਕਹਿੰਦੇ ਉਹ ਆਪ ਡੁੱਬ ਜਾਣਗੇ, ਆਪਣੇ ਚੇਲਿਆਂ ਨੂੰ ਵੀ ਬਹਾ ਕੇ ਲੈ ਜਾਣਗੇ। ਤੇ ਰੀਸ ਕਿਹਨਾਂ ਦੀ ਕਰਨੀ ਸੀ, ਇਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ। ਜਿਸ ਵਕਤ ਭਗਤ ਕਬੀਰ ਜੀਆਂ ਨੇ, ਨਾਮਦੇਵ ਜੀ ਨੇ, ਸੈਣ ਜੀ ਨੇ, ਬਾਬਾ ਰਵਿਦਾਸ ਜੀਆਂ ਨੇ ਉਸ ਪਰਮਾਤਮਾ ਨੂੰ ਧਿਆਇਆ ਤੇ ਉਹਨਾਂ ਦਾ ਇਸ ਦੁਨੀਆ ਤੇ ਜਸ ਹੋਇਆ। ਤੇ ਉਹਨਾਂ ਦਾ ਜਸ ਸੁਣ ਕੇ, ਉਹਨਾਂ ਦੀ ਵਡਿਆਈ ਸੁਣ ਕੇ ਰੀਸ ਦੇ ਨਾਲ ਹੀ ਭਗਤ ਧੰਨਾ ਜੀ ਬੈਠੇ ਸੀ ਨਾ, ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਪੂਰਾ ਸ਼ਬਦ ਪੜ੍ਹਨਾ ਜੇ, ਚਾਰ ਸੌ ਸਤਾਸੀ ਅੰਗ ਤੇ ਤੁਸੀਂ ਪੜ੍ਹ ਲਿਓ। ਤੇ ਉਸ ਪਰਮਾਤਮਾ ਨੂੰ ਧਿਆਇਆ ਇਹਨਾਂ ਨੇ ਤੇ ਪ੍ਰਤੱਖ ਪਰਮਾਤਮਾ ਦੇ ਇਹਨਾਂ ਨੂੰ ਦੀਦਾਰ ਹੋਏ, ਦਰਸ਼ਨ ਹੋਏ। ਇਹਨਾਂ ਦੀ ਆਪਾਂ ਰੀਸ ਕਰਨੀ ਸੀ ਪਿਆਰਿਓ। ਨਿਤਨੇਮ ਆਪਣਾ ਵਧਾਉਣਾ, ਉਸ ਪਰਮਾਤਮਾ ਨੂੰ ਗਾਉਣਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਆ।